ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਨੇ? ਤਬੀਅਤ, ਸਿਹਤ ਤੇ ਮਿਜ਼ਾਜ ਕਿੱਦਾਂ ਵਾ ਤੁਹਾਡਾ? ਵਧੀਆ ਹੋ?
ਵੀਰੋ, ਸਾਡੇ ਇੱਕ punjabi ਵੀਰ ਨੇ, ਚੜ੍ਹਦੇ ਪੰਜਾਬ ਦੇ punjabi ਵੀਰ ਨੇ, ਹਰਵਿੰਦਰ ਸਿੰਘ ਨੇ, ਜਿਹੜਾ ਕਿ ਹਰਿਆਣਾ ਦਾ ਰਹਿਣ ਵਾਲਾ ਹੈ, ਉਹਨੇ ਪੈਰਿਸ ਓਲੰਪਿਕ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਦਾ ਤਗਮਾ ਹਾਸਲ ਕੀਤਾ ਹੈ। ਪਹਿਲੇ ਤੇ ਆਪਾਂ ਵੀਡੀਓ ਦੇਖਣੇ ਆ ਕਿ ਕਿਸ ਖੇਲ ਦੇ ਵਿੱਚ ਉਹਨਾਂ ਨੇ ਇਨਾਮ ਹਾਸਲ ਕੀਤਾ ਹੈ।
ਫਿਰ ਕਰਾਂਗੇ ਵੀਡੀਓ ਤੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਰਾਲੰਪਿਕ ਦੇ ਇਤਿਹਾਸ ਵਿੱਚ ਭਾਰਤ ਨੇ ਪਹਿਲੀ ਵਾਰ ਤੀਰਅੰਦਾਜ਼ੀ ਦੇ ਵਿੱਚ ਸੋਨੇ ਦਾ ਤਗਮਾ ਜਿੱਤਿਆ ਹੈ ਤੇ ਇਸ ਸੋਨੇ ਦੇ ਤਗਮੇ ਨੂੰ ਜਿੱਤਣ ਵਾਲਾ ਖਿਡਾਰੀ ਵੀ ਇੱਕ ਸਿੱਖ ਹੈ, ਜਿਹਦਾ ਨਾਮ ਹਰਵਿੰਦਰ ਸਿੰਘ ਹੈ। ਤੀਰਅੰਦਾਜ਼ ਹਰਵਿੰਦਰ ਸਿੰਘ ਨੇ ਫਾਈਨਲ ਦੇ ਵਿੱਚ ਪੋਲੈਂਡ ਦੇ ਲੁਕਾਜ਼ ਸਜੇਕ ਨੂੰ ਹਰਾ ਕੇ ਸੋਨੇ ਦਾ ਤਗਮਾ ਭਾਰਤ ਦੀ ਝੋਲੀ ਵਿੱਚ ਪਾ ਕੇ ਨਵਾਂ ਇਤਿਹਾਸ ਰਚਿਆ ਹੈ। ਓਲੰਪਿਕ ਜਾਂ ਪੈਰਾਲੰਪਿਕ ਦੇ ਵਿੱਚ ਤੀਰਅੰਦਾਜ਼ ਦੇ ਵਿੱਚ ਕਿਸੇ ਨੇ ਅੱਜ ਤੱਕ ਸੋਨ ਤਗਮਾ ਨਹੀਂ ਜਿੱਤਿਆ। ਹਰਵਿੰਦਰ ਸਿੰਘ ਪਹਿਲਾ ਭਾਰਤੀ ਖਿਡਾਰੀ ਹੈ ਜਿਸਨੇ ਆਪਣੇ ਹੁਨਰ ਦੇ ਨਾਲ ਪੈਰਾਲੰਪਿਕ ਦੇ ਵਿੱਚ ਸੋਨ ਤਗਮਾ ਜਿੱਤਿਆ ਤੇ ਜਿਸ ਦੇ ਨਾਲ ਭਾਰਤ ਦੇ ਸੋਨ ਤਗਮਿਆਂ ਦੀ ਗਿਣਤੀ 4 ਤੇ ਪਹੁੰਚ ਗਈ ਹੈ ਤੇ ਹੁਣ ਭਾਰਤ ਦੇ ਕੋਲ ਕੁੱਲ ਤਗਮਿਆਂ ਦੀ ਗਿਣਤੀ 22 ਹੋ ਗਈ ਹੈ। ਪੈਰਿਸ ਓਲੰਪਿਕ ਵਿੱਚ ਭਾਰਤ ਨੇ ਹੁਣ ਤੱਕ 4 ਸੋਨ, 8 ਚਾਂਦੀ ਅਤੇ 10 ਕਾਂਸੀ ਦੇ ਤਗਮੇ ਜਿੱਤੇ ਹਨ। ਹਰਵਿੰਦਰ ਸਿੰਘ ਨੇ ਚੀਨੀ ਤਾਈਪੇ ਦੇ ਖਿਡਾਰੀ ਨੂੰ ਹਰਾਉਣ ਤੋਂ ਬਾਅਦ ਪ੍ਰੀ ਕੁਆਟਰ ਫਾਈਨਲ ਵਿੱਚ ਇੰਡੋਨੇਸ਼ੀਆ ਦੇ ਖਿਡਾਰੀ ਨੂੰ ਹਰਾਇਆ, ਫਿਰ ਕੁਆਟਰ ਫਾਈਨਲ ਦੇ ਮੈਚ ਵਿੱਚ ਕੋਲੰਬੀਆ ਦੇ ਖਿਡਾਰੀ ਨੂੰ ਹਰਾਇਆ, ਫਿਰ ਸੈਮੀਫਾਈਨਲ ਦੇ ਵਿੱਚ ਪਹੁੰਚ ਕੇ ਈਰਾਨ ਦੇ ਖਿਡਾਰੀ ਨੂੰ ਹਰਾਇਆ ਅਤੇ ਫਿਰ ਫਾਈਨਲ ਦੇ ਵਿੱਚ ਪੋਲੈਂਡ ਦੇ ਖਿਡਾਰੀ ਨੂੰ ਹਰਾ ਕੇ ਸੋਨ ਤਗਮਾ ਜਿੱਤ ਕੇ ਨਵਾਂ ਇਤਿਹਾਸ ਰਚਿਆ ਹੈ। ਹਰਵਿੰਦਰ ਸਿੰਘ ਹਰਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਹਨ। ਸੰਨ 2018 ਦੇ ਵਿੱਚ ਜਕਾਰਤਾ ਏਸ਼ੀਅਨ ਪੈਰਾ ਖੇਡਾਂ ਵਿੱਚ ਸੋਨ ਤਗਮਾ ਜਿੱਤਣ ਤੋਂ ਬਾਅਦ ਟੋਕੀਓ ਪੈਰਾਲੰਪਿਕ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਇਤਿਹਾਸ ਰਚਿਆ, ਕਿਉਂਕਿ ਇਹ ਤਗਮਾ ਭਾਰਤ ਦਾ ਪਹਿਲਾ ਤੀਰਅੰਦਾਜ਼ੀ ਤਗਮਾ ਸੀ। ਤੀਰਅੰਦਾਜ਼ੀ ਦੇ ਨਾਲ ਨਾਲ ਹਰਵਿੰਦਰ ਸਿੰਘ ਅਰਥ ਸ਼ਾਸਤਰ ਵਿੱਚ PhD ਦੀ ਡਿਗਰੀ ਵੀ ਕਰ ਰਹੇ ਹਨ। ਇਹ ਸੀ ਜਾਣਕਾਰੀ ਉਸ ਸਿੱਖ ਖਿਡਾਰੀ ਦੀ ਜਿਸਨੇ ਸੋਨ ਤਗਮਾ ਜਿੱਤ ਕੇ ਨਵਾਂ ਇਤਿਹਾਸ ਰਚਿਆ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰੋ, ਸਾਡੇ ਚੜ੍ਹਦੇ ਪੰਜਾਬ ਦੇ punjabi ਵੀਰ ਨੇ ਇਹ ਜਿਹੜਾ ਮਾਰਕਾ ਮਾਰਿਆ ਹੈ, ਸੋਨੇ ਦਾ ਤਮਗਾ ਜਿੱਤਿਆ ਹੈ, ਮੈਂ ਆਹਨਾ ਸੀਨਾ ਚੌੜਾ ਹੋ ਗਿਆ ਤੇ ਸਿਰ ਫਖਰ ਦੇ ਨਾਲ ਬੁਲੰਦ ਹੋ ਗਿਆ ਹੈ। ਚੜ੍ਹਦੇ ਪੰਜਾਬ ਦੇ punjabi ਵੀਰ ਜਿਹੜੇ ਕਿ ਹਰਿਆਣੇ ਦੇ ਰਹਿਣ ਵਾਲੇ ਨੇ, ਹਰਵਿੰਦਰ ਸਿੰਘ ਨੇ ਤੀਰ ਅੰਦਾਜ਼ੀ ਦੇ ਵਿੱਚ ਜਿਹੜਾ ਸੋਨੇ ਦਾ ਤਗਮਾ ਹਾਸਲ ਕੀਤਾ ਹੈ, ਯਕੀਨ ਕਰੋ ਦਿਲ ਖੁਸ਼ ਹੋ ਗਿਆ ਹੈ। ਇਹ ਸਾਡੇ punjabi ਵੀਰਾਂ ਵਾਸਤੇ ਬੜੇ ਇਜ਼ਾਜ਼ ਦੀ ਗੱਲ ਹੈ। ਵੇਖੋ, ਸਾਡੇ ਸਿੱਖ ਸਰਦਾਰ ਵੀਰ ਜਿਹੜੇ ਆ ਨਾ, ਸ਼ੁਰੂ ਤੋਂ ਹੀ ਬੜੇ ਉਸਤਾਦ ਰਹੇ ਨੇ। ਨੇਜ਼ਾਬਾਜ਼ੀ, ਇਹ ਤੀਰ ਅੰਦਾਜ਼ੀ, ਇਹ ਤਲਵਾਰਬਾਜ਼ੀ ਉਸਤਾਦ ਰਹੇ ਨੇ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਇਹਨਾਂ ਨੇ ਜਿਹੜੀਆਂ ਜੰਗਾਂ ਲੜੀਆਂ, ਮਹਾਰਾਜਾ ਰਣਜੀਤ ਸਿੰਘ ਦੇ ਨਾਲ, ਉਹ ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਜਿਹੜੇ ਸਿੱਖ ਵੀਰ ਉਹਨਾਂ ਨੂੰ ਯਾਦ ਕਰਾਉਂਦੇ ਸੀ ਨਾ ਕਿ ਤੂੰ ਸਲਤਨਤ ਦਾ ਬਾਦਸ਼ਾਹ ਜ਼ਰੂਰ ਏਂ, ਤੂੰ ਸਲਤਨਤ ਦਾ ਬਾਦਸ਼ਾਹ ਜ਼ਰੂਰ ਏ, ਲੇਕਿਨ ایتھے ਖਾਲਸਾ ਰਾਜ ਏ। اوہ ਯਾਦ ਏ ਨਾ ਕਿ اوہ جدوں اوہ ਸינਘਾਂ ਦਾ, ਨਿਹੰਗ ਸਿੰਘਾਂ ਦਾ ਜੱਥਾ ਆਂਦਾ ਸੀ ਹਵੇਲੀ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ 'ਚ, ਤੇ ਆਂਦੇ ਹੀ ਉਹ ਜਿਹੜਾ ਉਹਨਾਂ ਦਾ ਮਹਿਮਾਨ ਨਵਾਜ਼ੀ ਵਾਲਾ ਜਿਹੜਾ ਪੋਰਸ਼ਨ ਹੈਗਾ ਸੀ, ਉਹਦੇ ਖਿੜਕੀਆਂ ਦਰਵਾਜ਼ੇ ਤੋੜ ਦਿੰਦੇ ਸਨ ਤੇ ਆ ਕੇ ਉਹਨੂੰ ਲਲਕਾਰੇ ਮਾਰ ਕੇ ਕਹਿੰਦੇ ਸਨ ਕਿ ਮਹਾਰਾਜਾ ਰਣਜੀਤ ਸਿੰਘ ਐਸ ਟਾਈਮ ਸਰਦਾਰ ਏ, ਉਹਦੀ ਹਕੂਮਤ ਏ, ਲੇਕਿਨ ਇੱਥੇ ਖਾਲਸਾ ਰਾਜ ਚੱਲਦਾ ਪਿਆ ਏ। ਮੈਂ ਆਹਨਾ ਇਹ ਉਦੋਂ ਦੀਆਂ ਜਿਹੜੀਆਂ ਖੂਨ ਦੇ ਵਿੱਚ ਇਹ ਚੀਜ਼ਾਂ ਪਾਈਆਂ ਜਾਂਦੀਆਂ, ਸਾਡੇ punjabi ਵੀਰਾਂ ਦੇ ਖੂਨ ਦੇ ਵਿੱਚ, ਰਗਾਂ ਦੇ ਵਿੱਚ ਇਹ ਚੀਜ਼ਾਂ, ਇਹ ਕਾਮਯਾਬੀਆਂ ਆ ਰਹੀਆਂ ਕਿ ਸਾਡੇ ਅੱਜ ਸਿੱਖ ਵੀਰ ਨੇ ਤੀਰ ਅੰਦਾਜ਼ੀ ਦੇ ਵਿੱਚ ਜਿਹੜਾ ਮਾਰਕਾ ਮਾਰਿਆ, ਮੈਂ ਆਹਨਾ ਸਿਰ ਫਖਰ ਨਾਲ ਬੁਲੰਦ ਹੋ ਗਿਆ ਤੇ ਦਿਲ ਜਿਹੜਾ ਨਾ ਖੁਸ਼ ਹੋ ਗਿਆ ਸਾਡਾ।
ਪੰਜਾਬ ਲਹਿੰਦਾ ਹੋਵੇ ਜਾਂ ਚੜ੍ਹਦਾ ਹੋਵੇ, ਸੂਰਜ ਉਧਰ ਚੜ੍ਹਦਾ ਹੋਵੇ ਜਾਂ ਇੱਧਰ ਲਹਿੰਦਾ ਹੋਵੇ, ਗੱਲ ਕੀ ਏ? ਅਸੀਂ punjabi ਆਂ। ਚੰਦ ਰੋਜ਼ ਪਹਿਲੇ, ਤਕਰੀਬਨ ਮਹੀਨਾ ਡੇਢ ਮਹੀਨੇ ਪਹਿਲੇ ਦੀ ਗੱਲ ਏ ਕਿ ਸਾਡੇ Lehndy Punjab ਦੇ ਵੀਰ arshadnadeem ਸਾਹਿਬ ਨੇ ਵੀ ਇੱਕ ਬੜਾ ਵੱਡਾ ਮਾਰਕਾ ਮਾਰਿਆ ਸੀ ਕਿ ਪੂਰੇ ਵਰਲਡ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ ਸੀ। ਇਹ ਵੀ punjabi ਵੀਰ arshadnadeem ਤੇ ਚੜ੍ਹਦੇ ਪੰਜਾਬ ਦਾ ਵੀਰ ਹਰਵਿੰਦਰ ਸਿੰਘ, ਜਿਹੜਾ ਕਿ ਹਰਿਆਣਾ ਦਾ ਰਹਿਣ ਵਾਲਾ ਹੈ। ਗੱਲ ਕੀ ਆ ਗਈ ਏ? ਗੱਲ ਉਹੀ ਆ ਗਈ ਏ, ਪੰਜਾਬ ਲਹਿੰਦਾ ਹੋਵੇ ਜਾਂ ਚੜ੍ਹਦਾ ਹੋਵੇ, ਆਪਣਾ ਆਪ ਮਨਵਾਉਣ ਦੇ ਵਿੱਚ punjabi ਪਿੱਛੇ ਨਹੀਂ ਹਟਦੇ ਕਦੀ ਵੀ। ਆਪਣੇ ਨਾਮ ਦਾ ਲੋਹਾ ਮਨਵਾਉਣ ਵਾਸਤੇ, ਚਾਹੇ ਉਹ ਸਿੱਖੀ ਨੂੰ ਫੋਲੋ ਕਰਦੇ ਹੋਣ, ਚਾਹੇ ਉਹ ਮੁਸਲਮਾਨ ਹੋਣ, ਪਰ ਕੀ ਏ, ਹੋਣ punjabi ਵੀਰ। ਗੱਲ ਸਾਰੀ ਕੀ ਏ? ਗੱਲ ਇੱਕ ਹੀ ਏ, ਮੁਹੱਬਤ ਦੀ, ਸਾਡੀ punjabi ਮਾਵਾਂ ਦੀ, ਸਾਡੀ punjabi ਮਾਂ ਬੋਲੀ ਦੀ। ਅਸਲ ਦੇ ਵਿੱਚ ਸਾਨੂੰ ਬਚਪਨ ਤੋਂ ਲੈ ਕੇ ਤੇ ਜਵਾਨੀ ਤਾ ਬੁਢਾਪੇ ਇੱਕੋ ਹੀ ਚੀਜ਼ ਦਾ ਨਾ ਪਾਠ ਪੜ੍ਹਾਇਆ ਜਾਂਦਾ ਹੈ, ਮੁਖਲਸਪਨ, ਮਿਹਨਤ ਕਸ਼। ਜਿਸ ਤਰ੍ਹਾਂ ਕਿ ਸਾਨੂੰ ਸਾਡੇ ਵੱਡਿਆਂ ਨੇ ਪਾਠ ਪੜ੍ਹਾਇਆ, ਸਿੱਖ ਵੀਰ ਜਿਹੜੇ ਨੇ ਗੁਰੂਆਂ ਦੀ ਸਿੱਖੀਆਂ ਤੇ ਚੱਲਦੇ ਆਂਦੇ ਨੇ, ਗੁਰੂਆਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਆਂਦੇ ਨੇ, ਤੇ ਉਹ ਮਾਸ਼ਾਅੱਲਾ ਸੋਹਣਾ ਰੱਬ ਉਹਨਾਂ ਨੂੰ ਹੋਰ ਇੱਜ਼ਤਾਂ ਨਾਲ ਬਖਸ਼ੇ। ਇਹ ਬੜੇ ਵੱਡੇ ਇਜ਼ਾਜ਼ ਦੀ ਗੱਲ ਏ, ਇਹ ਕੋਈ ਛੋਟੇ ਮੋਟੇ ਇਜ਼ਾਜ਼ ਦੀ ਗੱਲ ਨਹੀਂ। ਇੰਨੀ ਮਤਲਬ ਕਿ ਇੰਨੀ ਜਨਤਾ ਦੇ ਵਿੱਚ, ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਮੁਲਕ ਨੂੰ ਹਰਾਇਆ, ਫਿਰ ਦੂਜੇ ਨੂੰ ਹਰਾਇਆ, ਫਿਰ ਤੀਜੇ ਨੂੰ ਹਰਾਇਆ, ਇੰਨੇ ਮੁਲਕਾਂ ਦੇ ਵਿੱਚੋਂ ਆਪਣੇ ਪੰਜਾਬ ਦਾ ਪਰਚਮ ਲਹਿਰਾਣਾ ਤੇ ਪ੍ਰਚਾਰ ਕਰਨਾ, ਇਹ ਬੜੇ ਇਜ਼ਾਜ਼ ਦੀ ਗੱਲ ਏ। ਲਿਹਾਜ਼ਾ ਸਾਨੂੰ ਇਹ ਬੜੀ ਖੁਸ਼ੀ ਹੋਈ ਏ ਵੀਰ ਜੀ ਦਾ ਇਹ ਪ੍ਰਚਾਰ ਦੇਖ ਕੇ, ਵੀਰ ਜੀ ਦਾ ਇਹ ਗੋਲਡ ਮੈਡਲ ਦੇਖ ਕੇ ਸਾਨੂੰ ਬੜੀ ਖੁਸ਼ੀ ਹੋਈ ਏ ਔਰ ਅਸੀਂ ਆਪਣੇ ਸਿੱਖ ਵੀਰਾਂ ਨੂੰ ਮੁਬਾਰਕਬਾਦ ਪੇਸ਼ ਕਰਨੇ ਆਂ। ਔਰ ਅਗਰ ਸਾਡੀ ਵੀਡੀਓ ਹਰਿਆਣੇ ਦੇ ਅੰਦਰ ਚੱਲਦੀ ਪਈ ਏ ਤੇ ਸਾਰੇ ਹਰਿਆਣੇ ਦੇ ਪੰਜਾਬੀਆਂ ਨੂੰ ਸਾਡਾ ਸਲਾਮ ਏ।
ਸਲਾਮ ਏ ਸਾਡਾ।
ਔਰ ਫਖਰ ਮਹਿਸੂਸ ਹੋ ਰਿਹਾ ਸਾਨੂੰ ਸਾਡੇ ਹਰਿਆਣਾ ਪੰਜਾਬੀਆਂ ਤੇ, ਬਲਕਿ ਸਾਰੇ ਪੰਜਾਬੀਆਂ ਤੇ। ਪੰਜਾਬ ਤੇ ਸਾਰਾ ਇੱਕੋ ਹੀ ਏ।
ਮਾਣ ਮਹਿਸੂਸ ਹੋ ਰਿਹਾ ਏ।
ਚਾਹੇ ਉਹ ਲਾਹੌਰ ਹੋਵੇ ਜਾਂ ਹਰਿਆਣਾ ਹੋਵੇ।
ਬਾਕੀ ਇਹ ਸੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਸਾਡਾ ਚੈਨਲ ਨਹੀਂ, ਇਹ ਤੁਹਾਡਾ ਆਪਣਾ ਚੈਨਲ ਏ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰਿਆ ਕਰੋ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ। ਇਜਾਜ਼ਤ ਚਾਹੁੰਦੇ ਆਂ।
ਰੱਬ ਰਾਖਾ।